ਕਲਮ ਦੇ ਪੱਕ ਪੰਜਾਬੀ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆਂ ਜੀ ਤੁਹਾਨੂੰ ਮੁਬਾਰਕਾਂ ਦਿੰਦੀ ਆਂ ਜੀ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਜੀ ਸਾਡੇ ਬੇਡੇ ਨੇ ਵੀ ਆ ਤੁਸੀਂ ਵੀ ਸ਼ਾਨਦਾਰ ਸਵਾਦ ਭਾਈਆਂ ਨੇ ਜੀ ਸਰ ਸਾਡੇ ਨਾਲ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਸਰ ਪ੍ਰੋਗਰੈਸ ਦੇ ਬਾਰੇ ਸਾਰਿਆਂ ਨੂੰ ਮੇਰੀ ਤਰਫੋਂ ਸਤਿ ਸ਼੍ਰੀ ਅਕਾਲ ਮੈਂ ਆਪ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਸਰਦਾਰ ਜਗਜੀਤ ਸਿੰਘ ਐਸਪੀ ਰਟਾਰ ਮੇਰਾ ਜੱਲਾ ਪੰਡਾਪਾਲ ਦੇ ਨਾਲ ਤੇ ਮੈਨੂੰ ਬੜਾ ਸ਼ੌਕ ਸੀ ਜੀ ਸ਼ੁਰੂ ਚ ਮੈਂ ਜਦੋਂ ਇੰਡੀਅਨ ਆਰਮੀ ਵਿੱਚ ਸੀਗਾ ਸਭ ਤੋਂ ਪਹਿਲਾਂ ਮੈਂ ਰੋਇੰਗ ਦਾ ਕਲੱਬ ਬਣਾਇਆ ਕਿਉਂਕਿ ਪੰਜਾਬ ਦੇ ਵਿੱਚ ਕਿਤੇ ਵੀ ਰੋਇੰਗ ਦਾ ਕਲੱਬ ਹੈ ਨਹੀਂ ਸੀਗਾ ਤੇ ਅਸੀਂ ਉੱਥੇ ਤਕਰੀਬਨ 100 ਬੱਚਾ ਤਿਆਰ ਕਰਕੇ ਜਿਨ੍ਹਾਂ ਚੋਂ ਤਕਰੀਬਨ 25 ਤੋਂ 30 ਬੱਚੇ ਜਿਹੜੇ ਕਿ ਪੰਜਾਬ ਤੋਂ ਚੁਣੇ ਹੋਏ ਜਿਹੜੇ ਕਿ ਹੁਣ ਯੂ ਐਸ اے 'ਚ ਵਰਲਡ ਪੋਲਸ ਮੀਟ ਹੋ ਰਹੀ ਹੈ ਉਹਦੇ ਵਿੱਚੋਂ ਬੱਚੇ ਪਾਰਟਿਸਿਪੇਟ ਕਰਨ ਵਾਸਤੇ ਗਏ ਹੋਣ ਤੇ ਉਹਨਾਂ ਨੇ ਉੱਥੇ ਤਕਰੀਬਨ 4 ਬ੍ਰਾਊਨ ਮੈਡਲ ਜਿੱਤੇ ਨੇ ਜਿਹਦੇ ਵਿੱਚ ਮੇਰਾ ਬੇਟਾ ਵੀ ਪੀਐਸਟੀ 2022 ਬੈਚ ਚ ਭਰਤੀ ਹੋਇਆ ਸੀਗਾ ਪੀਪੀਐਸਸੀ ਥਰੂ ਜੋ ਉਹਨੇ ਵੀ ਉੱਥੇ ਜਿਹੜਾ ਕਿ ਦੋ ਮੈਡਲ ਜਿੱਤੇ ਨੇ ਉਹਨੇ ਪਹਿਲਾਂ ਵੀ ਜਿਹੜਾ ਕਿ ਅਸ਼ੀਅਨ ਚੈਂਪੀਅਨਸ਼ਿਪ ਵਿੱਚ 골ਡ ਮੈਡਲ ਸਿਲਵਰ ਮੈਡਲ ਤੇ ਨੈਸ਼ਨਲ ਚ ਯੂਨੀਵਰਸਟੀਆਂ ਚ ਕਾਫੀ ਮੈਡਲ ਹੁਣ ਤੱਕ ਉਹਨੇ ਲੈਨੇ ਤੇ ਮੈਂ ਉਹ ਬਹੁਤ ਧੰਨਵਾਦ ਕਰਦਾ ਬੀਜੀਪੀ ਪੰਜਾਬ ਦਾ ਜਿਨ੍ਹਾਂ ਨੇ ਉਹਨਾਂ ਨੂੰ ਆਪਣ ਛੁੱਟੀ ਦੇ ਕੇ ਯੂਐਸਏ ਖੇਡਣ ਵਾਸਤੇ ਭੇਜਿਆ ਤੇ ਸੀਐਮ ਪੰਜਾਬ ਦਾ ਜਿਨ੍ਹਾਂ ਨੇ ਇਹ ਸੁਖਣਾ ਦੇਖ ਤੇ ਉਹਨਾਂ ਨੂੰ ਬੁਟਾਂ ਦਾ ਪ੍ਰਬੰਧ ਤੇ ਬਾਕੀ ਹੋਰ ਖੇਡਣ ਵਾਸਤੇ ਸਾਰਾ ਜਿਹੜਾ ਡਾਕੂਮੈਂਟਾ ਦਾ ਪ੍ਰਬੰਧ ਕਰਕੇ ਦਿੱਤਾ ਤੇ ਮੈਂ ਹੋਰ ਸਾਰੇ ਹੀ ਬੱਚਿਆਂ ਨੂੰ ਪੰਜਾਬ ਦੇ ਨੂੰ ਵੀ ਤੁਸੀਂ ਜਿਆਦਾ ਤੋਂ ਜਿਆਦਾ ਗੀਮਾਂ ਦੇ ਵਿੱਚ ਆਓ ਤੇ ਆਪਣਾ ਜਿਹੜਾ ਇਹ ਨਾਂ ਰੋਸ਼ਨ ਕਰੋ ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਤੇ ਜਿਹੜੇ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਇੱਥੇ ਭੇਜਣ ਦੇ ਵਿੱਚ ਸਹਿਯੋਗ ਦਿੱਤਾ ਤੇ ਇਹਨਾਂ ਨੇ ਵਰਲਡ ਪੁਲਿਸ ਦੇ ਵਿੱਚੋਂ ਜਿਹੜੇ ਕਿ ਬ੍ਰਾਂਸ ਮੈਡਲ ਹਾਸਿਲ ਕੀਤੇ ਨੇ ਹੁਣ ਆਉਣ ਵਾਲੀਆਂ ਜਿਹੜੀਆਂ ਏਸ਼ੀਆ ਗੇਮਾਂ ਨੇ 26 ਅਕਤੂਬਰ ਤੋਂ ਹੋ ਰਹੀਆਂ ਨੇ ਤੇ ਉਹਦੇ ਵਿੱਚ ਵੀ ਇਹ ਬੱਚੇ ਆਪਣੀ ਮਿਹਨਤ ਕਰਕੇ ਮੈਡਲ ਪ੍ਰਾਪਤ ਕਰਨਗੇ ਤੇ ਧੰਨਵਾਦ ਥੈਂਕ ਯੂ ਜਲਾਸਾਬ ਤੁਸੀਂ ਇੱਕ ਬਹੁਤ ਸ਼ਾਨਦਾਰ ਪਲੇਅਰ ਰਹੇ ਹੋ ਜੀ ਤੇ ਤੁਹਾਡੇ ਤੋਂ ਇੱਕ ਪੰਜਾਬ ਸਰਕਾਰ ਬਾਰੇ ਸਵਾਲ ਖਾਸ ਸਵਾਲ ਪੁੱਛਣਾ ਚਾਹੁੰਦੇ ਆ ਪੰਜਾਬ ਸਰਕਾਰ ਵੱਲੋਂ ਆਪਣਾ ਫਰਜ ਸਪੋਰਟਸ ਦੇ ਪ੍ਰਤੀ ਕਿਵੇਂ ਨਿਭਾਇਆ ਜਾ ਰਿਹਾ ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਪੰਜਾਬ ਸਰਕਾਰ ਆਪਣੀ ਤਰਫੋਂ ਜਿਹੜਾ ਸਪੋਰਟਸ ਦੇ ਵਿੱਚ ਪੂਰਾ ਖਰਜ ਆਪਣਾ ਨਿਆ ਰਹੀ ਆ ਪੂਰਾ ਯੋਗਦਾਨ ਪਾ ਰਹੀ ਹੈ ਜਿਵੇਂ ਹੁਣ ਸੀਐਮ ਪੰਜਾਬ ਨੇ ਗਰਾਉਂਡ ਲੈਵਲ ਤੇ ਪਿੰਡਾਂ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਾਏ ਸੀਗੇ तकरीबन ਦੋ ਤਿੰਨ ਖੇਡ ਮੇਲੇ ਕਰਾਏ ਉਹਨਾਂ ਤੋਂ ਹੀ ਬੱਚੇ ਜਿਵੇਂ ਪਹਿਲਾਂ ਉਹਨਾਂ ਨੇ ਡਿਸਟ੍ਰਿਕਟ ਕਰਾਇਆ ਡਿਸਟ੍ਰਿਕਟ ਤੋਂ ਬਾਅਦ ਸਟੇਟ ਕਰਾਈ ਫਿਰ ਉਹ ਸਟੇਟ ਦੀ ਉਹਨਾਂ ਨੇ ਗ੍ਰੇਡੇਸ਼ਨ ਵੀ ਕਰਤੀ ਵੀ ਜਿਹੜਾ ਬੱਚਾ ਇਹ ਖੇលੂਗਾ ਤਾਂ ਉਹਦੀ ਆਪਾਂ ਜਿਹੜੀ ਡਿਸਟ੍ਰਿਕਟ ਦੀ ਗ੍ਰੇਡੇਸ਼ਨ ਵੀ ਕਰਾਂਗੇ ਤੇ ਸਟੇਟ ਦੀ ਵੀ ਗ੍ਰੇਡੇਸ਼ਨ ਕਰਾਂਗੇ ਤੇ ਉਹਨਾਂ ਨਾਲ ਪੰਜਾਬ ਸਰਕਾਰ ਤਾਂ ਆਪਣਾ ਫਰਜ਼ ਨਿਭਾਈ ਰਹੀ ਹੈ ਪਰ ਸਾਡੇ ਸਾਰੇ ਜਿਹੜੇ ਬੱਚੇ ਨੇ ਇਹਨਾਂ ਦੇ ਮਾਪੇ ਨੂੰ ਚਾਹੀਦਾ ਵੀ ਅਸੀਂ ਆਪਣੇ ਬੱਚੇ ਨੂੰ ਸਵੇਰੇ ਤਿਆਰ ਕਰਕੇ ਗਰਾਊਂਡ 'ਚ ਭੇਜੀਏ ਤੇ ਉਹ ਜਿਆਦਾ ਤੋਂ ਜਿਆਦਾ ਜਿਹੜੇ ਜਿੰਨੇ ਮੈਸ ਜਿਆਦਾ ਕਾਸ ਕਰਕੇ ਜਿੰਨੇ ਪੰਜਾਬ ਦੇ ਕੋਚ ਨੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਤੁਸੀਂ ਆਪ ਵੀ ਆਪਣਾ ਪੂਰਾ ਫਰਜ਼ ਨਿਭਾਓ ਬੱਚਿਓ ਜਿਆਦਾ ਤੋਂ ਜਿਆਦਾ ਪਿੰਡਾਂ ਤੋਂ ਕੱਢ ਕੇ ਉਹਨਾਂ ਨੂੰ ਸਪੋਰਟਸ ਕਰਾਓ ਜਿੰਨੇ ਬੱਚੇ ਜਿਆਦਾ ਸਪੋਰਟਸ ਕਰਨਗੇ ਤੇ ਉਹਨਾਂ ਹੀ ਆਪਣਾ ਪੰਜਾਬ 'ਚ ਜਿਆਦਾ ਮੜ ਲਾਉਣਗੇ ਮੈਨੂੰ ਅੱਜ ਦੀ ਉਹਦੇ ਚੈਨੇਸ਼ਨ ਗੇਮ ਖੇਡਣ ਦਾ ਮੈਨੂੰ ਮੌਕਾ ਮਿਲਿਆ ਨੈਟੀਸ਼ਨ ਜੀ 94 ਤੇ 98 ਜਿਹੜਾ ਕਿ ਮੇਰਾ ਦੋਸ਼ੀ ਗੇਮ ਚ ਮੈਡਲ ਆ 94 ਤੇ 98 ਜਿੱਦਾਂ ਦਾ ਦੇਸ਼ ਆਜ਼ਾਦ ਹੋਇਆ ਸੀ ਰੋਮ ਵਿੱਚ ਮੈਂ ਪਹਿਲਾ ਹੀ ਡਬਲਿਊ ਐਸ ਜੀ ਮੈਡਰਿਸ ਸੀਗਾ ਤੇ ਮੇਰੇ ਫਾਦਰ ਮਦਨਬਾਹ ਸ਼ੌਕ ਸੀ ਕਿ ਮੈਂ ਬਹੁਤ ਤਕੜਾ ਪਲੇਅਰ ਬਣਾ ਤੇ 1999 ਦੇ ਵਿੱਚ ਮੈਨੂੰ ਅਰਜਨਾਬਾਦ ਮਿਲਿਆ ਤੇ ਮੈਂ ਪੰਜਾਬ ਦਾ ਪਹਿਲਾ ਅਰਜਨਾਬਾਦੀ ਰੋਮ ਦੇ ਵਿੱਚ ਬਣਾ ਤੇ ਫਿਰ ਉਸ ਤੋਂ ਬਾਅਦ ਮੈਨੂੰ ਮਹਾਰਾਜਾ ਅਮਜੀਤ ਸਿੰਘ ਬਾਦ ਮਿਲਿਆ ਮੈਸਚੀਵਮੈਂਟ ਅਵਾਰਡ ਮਿਲਿਆ ਮੇਰਾ ਅੱਕੇ ਸਾਰੀਆਂ ਗੱਲਾਂ ਦੱਸਣ ਦਾ ਇਹ ਆ ਵੀ ਸਾਡਾ ਇੱਕ ਜੱਲਾ ਛੋਟਾ ਜਿਹਾ ਪਿੰਡ ਹੈ ਤੇ ਸਪੋਰਟਸ ਵਾਸਤੇ ਤੁਹਾਨੂੰ ਬਹੁਤ ਆ ਬਹੁਤ ਜਿਆਦਾ ਚੀਜ਼ਾਂ ਦੀ ਜਰੂਰਤ ਨਹੀਂ ਹੁੰਦੀ ਪਰ ਤੁਹਾਡੀ ਦਿਲਚਸਪੀ ਕਿੰਨਾ ਹੈ ਉਹ ਹੋਣਾ ਚਾਹੀਦਾ ਹੁਣ ਸੀਐਮ ਸਾਹਿਬ ਤੋਂ ਕੰਪਨੀਸ਼ਨੇ ਕਰਾ ਸਕਦੇ ਨੇ ਕਿ ਉਹ ਘਰੋਂ ਕੱਲਾ-ਕੱਲਾ ਬੱਚਾ ਤੇ ਲੈ ਆ ਨਹੀਂ ਸਕਦੇ ਹੁਣ ਜਿਹੜਾ ਰੋਹੀਗਾ ਰੋਹੀ ਦੇ ਸਾਡੀ ਗਾਈ ਫੈਡਰੇਸ਼ਨ ਨੇ ਤਕਰੀਬਨ 4-5 ਸੈਂਟਰ ਬਣਾਏ ਨੇ ਗਰਾਹਾ ਬਣਾਇਆ ਜਗਰਾਵੰਗ ਬਣਾਇਆ ਟੁੱਡੀਕੇ ਬਣਾਇਆ ਰੋਹੀ ਕਲੱਬ ਕਿੱਥੇ ਚੰਡੀਗੜ੍ਹ ਸੁਖਣਾ ਦੇਖ ਤੇ ਖੋਲਿਆ ਜਾਨਕਿ ਪਹਿਲੇ ਕੋਈ ਕਲੱਬ ਨਹੀਂ ਸੀ ਹੁਣ ਤੱਕ ਤਕਰੀਬਨ ਰੋਪੜ ਐਕਾ ਹੁਣ ਤੱਕ ਪੰਜ ਕਲੱਬ ਜਿਹੜੇ ਕਿ ਰੋਹੀ ਫੈਡਰੇਸ਼ਨ ਨੇ ਖੋਲੇ ਨੇ ਇਸ ਕਰਕੇ ਮੈਂ ਸਾਰੇ ਹੀ ਬੱਚਿਆਂ ਨੇ ਮਦਰ ਫਾਤਿਮਾ ਨੂੰ ਇਹ ਕਹਿਣਾ ਵੀ ਤੁਸੀਂ ਆਪਣੇ ਜਿਆਦਾ ਤੋਂ ਜਿਆਦਾ ਬੱਚਿਆਂ ਨੂੰ ਇੱਧਰ ਸਪੋਰਟਸ ਵਿੱਚ ਲੈ ਕੇ ਆਓ ਤੇ ਸਪੋਰਟਸ ਕਰਨਗੇ ਤਾਂ ਹੋਰ ਜਿਹੜੀਆਂ ਫਾਲਤੂ ਐਕਟੀਵਿਟੀਆਂ ਨੇ ਉਹਨਾਂ ਤੋਂ ਦੂਰ ਜਾਣਗੇ ਆ ਮੋਬਾਈਲਾਂ ਤੋਂ ਦੂਰ ਜਾਣਗੇ ਰਹੀ ਗੱਲ ਨਸ਼ੇ ਦੀ ਉਹ ਨਸ਼ਿਆਂ ਤੋਂ ਵੀ ਰਾਹਤ ਹੋ ਜਾਣਗੇ ਜਦ ਬੱਚਾ ਕੱਕੇ ਆ ਜਾਂਦਾ ਤਾਂ ਉਹਦਾ ਕਿਸੇ ਪਾਸੇ ਜਿਹੜਾ ਕਿ ਪਿਆਰ ਨਹੀਂ ਜਾਂਦਾ ਇਹ ਬਹੁਤ ਵਧੀਆ ਗੱਲ ਹੈ ਜਿਹੜਾ ਸੀਆ ਪੰਜਾਬ ਤੇ ਡੀਜੀਪੀ ਪੰਜਾਬ ਨੇ ਨਸ਼ਾ ਵਿਰੁੱਧ ਕੰਮ ਚਲਾਇਆ ਇਹਦੀ ਕਾਫੀ Your family ਕਾਫੀ ਬੇਨਫਿਟ ਹੋ ਰਿਹਾ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਸੀ ਜਾਂ ਵੇਚਣ ਵਾਲੇ ਸੀਗੇ ਉਹ ਕਾਫੀ ਤਾਂ ਬੰਦੇ ਜਿਹੜੇ ਕਿ ਇਹ ਕੰਮ ਛੱਡ ਗਏ ਤੇ ਜਿਹੜੇ ਕਰਦੇ ਸੀ ਉਹ ਕਾਫੀ ਜਿਹੜੇ ਕਿ ਆਪਣੇ ਇਲਾਜ ਕਰਾ ਰਿਹਾ ਸਰਕਾਰ ਉਹਨਾਂ ਦੀ ਇਹ ਬਹੁਤ ਵਧੀਆ ਗੱਲ ਹੈ ਕਿ ਇਹ ਦੇ ਨਾਲ ਜਿਹੜੀ ਪੰਜਾਬ ਸਟੇਟ ਹੈ ਉਹ ਬਹੁਤ ਅੱਗੇ ਜਾਊਗੀ ਜਦ ਬਹੁਤ ਖੁਸ਼ੀਂ ਜਿਹਾ ਜਦ ਆਪਣਾ ਇੰਡੀਆ ਦਾ ਝੰਡਾ ਬਾਹਰੀ ਕੰਟਰੀ ਦੇ ਵਿੱਚ ਬਰਹਾਉਂਦਾ ਜਦ ਕੋਈ ਮੈਡਲ ਲੈਂਦਾ ਤਾਂ ਆਪਣਾ ਉਸ ਉਸ ਤੇ ਪਹਿਲੇ 골ਡ ਜਾਂ ਸਿਲਵਰ ਜਾਂ ਬ੍ਰਾਂਜ਼ ਦੇ ਮੈਡਲਾਂ ਦੇ ਵਿੱਚ ਜਿਹੜਾ ਕਿ ਆਪਣਾ ਇੰਡੀਆ ਦਾ ਝੰਡਾ ਬਾਹਰੀ ਕੰਟਰੀ ਚ ਚੜਦਾ ਫਿਰ ਉੱਥੇ ਆਪਣਾ ਜਿਹੜਾ ਇੰਡੀਆ ਦਾ ਸੌਂਗ ਆ ਉਹ ਚੱਲਦਾ ਉਸ ਟਾਈਮ ਫਿਰ ਬੰਦੇ ਦਾ ਸੁਣ ਕੇ ਬੜਾ ਰੋਮ ਰੋਮ ਖੜਾ ਹੋ ਜਾਂਦਾ ਮੈਂ ਆਪਣੀ ਪੂਰੀ ਲਾਈਫ 'ਚ ਤਕਰੀਬਨ 20 ਕ ਵਾਰ ਇੰਡੀਆ ਦਾ ਝੰਡਾ ਵਾਲੀਆਂ ਕੰਟਰੀਆਂ ਚੜ੍ਹਿਆ ਤੇ ਮੈਂ ਅੱਜ ਹੁਣ ਮੈਨੂੰ ਬਹੁਤ ਸ਼ੌਕ ਆ ਗਿਆ ਸੀ ਇੱਕ ਬਹੁਤ ਵੱਡਾ ਰੋਹਿੰਦ ਦਾ ਕਲੱਬ ਚੰਡੀਗੜ੍ਹ ਸੁਪਨਾ ਲੈ ਕੇ ਬਣਾਵਾਂਗੇ ਤੇ ਮੈਂ ਸੀਨ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕਰੂੰਗਾ ਕਿ ਸਾਨੂੰ ਕੁਝ ਫੋਕਾ ਲੈ ਕੇ ਦੇਣਗੇ ਤਾਂ ਅਸੀਂ ਸਾਰੇ ਪੰਜਾਬ 'ਚੋਂ ਵਧੀਆ ਬੱਚੇ ਕੱਢ ਕੇ ਤੇ ਉਹਨਾਂ ਨੂੰ ਉੱਥੇ ਰੋਹਿੰਦ ਕਰਾਵਾਂਗੇ ਸਰ ਬਿਲਕੁਲ ਇੱਕ ਬੜੀ ਬੜੀ ਕਾਬਲੇ ਤਰੀਫ ਤੁਸੀਂ ਜਿਹੜੀ ਜਿਹੜੀ ਆਪਣੀ ਨੀਤੀ ਨਵਾਈ ਹੈ ਆਰੇਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਇੱਕ ਬਹੁਤ ਵੱਡੇ ਮਕਾਮ ਤੇ ਮਰਲ ਪੱਤਰ ਦੇ ਮਕਾਮ ਤੇ ਅੱਤੇ ਤੁਸੀਂ ਜਿਹੜੀ ਅੱਜ ਸੇਵਾਵਾਂ ਨਿਭਾ ਰਹੇ ਹੋ ਤੇ ਤੁਹਾਡੇ ਵੇਲੇ ਵੱਲੋਂ ਵੀ ਸ਼ਾਨਦਾਰ ਸੇਵਾਵਾਂ ਨਿਭਾ ਕੇ ਤੁਹਾਡੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਜਾ ਰਿਹਾ ਸਰ ਤੁਸੀਂ ਮੈਸੇਜ ਦੇਣਾ ਚਾਹੁੰਦੇ ਜੀ ਕੋਈ ਪੰਜਾਬ ਵਾਸੀਆਂ ਜੀ ਆਪਣੇ ਨੂੰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹਾਂਾ ਕਿ ਵੀ ਦੇਖੋ ਕੋਈ ਅਹਿデア ਪਿੰਡ ਨਹੀਂ ਕੋਈ ਅਹਿデア ਡਿਸਟ੍ਰਿਕਟ ਨਹੀਂ ਜਿੱਥੇ ਕਿ ਆਪਣੇ ਕੋਲੇ ਵੱਡਾ ਗਰਾਊਂਡ ਨਾ ਹੋਵੇ ਹਰੇਕ ਪੁਲਿਸ ਡਿਸਟ੍ਰਿਕਟਾਂ ਦੇ ਵਿੱਚ بڑے ਗਰਾਊਂਡ ਨੇ ਤੇ ਬਾਕੀ ਆਪਣੇ ਕੋ ਕੋਚਾਂ ਦੀ ਵੀ ਕੋਈ ਕਮੀ ਨਹੀਂ ਅੱਜ ਦੀ ਡੇਟ 'ਚ ਘੱਟੋ ਘੱਟ ਨਹੀਂ ਜਿਆਦਾ ਆਪਣੇ ਕੋ 30000 ਦੇ ਕਰੀਬ ਕੋਚ ਹੈ ਸਪੋਰਟਸ ਡਿਪਾਰਟਮੈਂਟ 'ਚ ਵੀ ਹਰ ਘਰ ਗੇਂਦ ਦੇ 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 ਤਿੰਨ ਤਿੰਨ ਕੋਚ ਨੇ ਪਰ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਪੰਜਾਬ ਸਰਕਾਰ ਆਪਾਂ ਨੂੰ ਸਪੋਰਟਸ ਬਾਰੇ ਪ੍ਰੇਰਣਾ ਕਰ ਰਹੀ ਆ ਆਪਣੀ ਮਦਦ ਕਰ ਰਹੀ ਆ ਉੱਥੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਵੀ ਜੇ ਉਹਨਾਂ ਦੇ ਪਿੰਡ ਚ ਜਾਂ ਸ਼ਹਿਰ ਚ ਗਰਾਊਂਡ ਆ ਉਹਨੂੰ ਸਾਫ਼ ਕਰਨ ਵਾਸਤੇ ਉਹਦੀ ਸਾਫ਼ ਸਫਾਈ ਉਹਦੇ ਟਰੈਕ ਬਣਾਉਣ ਵਾਸਤੇ ਕੋ ਬਹੁਤਾ ਖਰਚਾ ਨਹੀਂ ਆਉਂਦਾ ਤੇ ਪਿੰਡ ਦੇ ਇੱਕ ਬੰਦੇ ਦਸ ਮਿਲ ਕੇ ਵੀ ਉਹਨੂੰ ਸਾਫ਼ ਕਰ ਸਕਦੇ ਨੇ ਜਿੱਥੇ ਬਹੁਤ ਵੱਡਾ ਵੱਡਾ ਘਾਹ ਖੜਾ ਉਹਨੂੰ ਘਾਹ ਨੂੰ ਮਾਰੋ ਜਾਂ ਜਿਹੜੇ ਐਕਸਰਸਮੈਨ ਨੇ ਉਹਨਾਂ ਦੀ ਮਦਦ ਲਈ ਜਾ ਸਕਦੀ ਆ ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੁੰਦੀ ਆ ਤੇ ਇਸ ਕਰਕੇ ਜਿੰਨੇ ਕੋਚ ਨੇ ਮੈ ਕੋਚਾਂ ਨੂੰ ਵੀ ਕਹਿਣਾ ਚਾਹਣਾ ਤੇ ਕੋਚਾਂ ਦੀ ਡਿਊਟੀ ਹੋਣੀ ਚਾਹੀਦੀ ਆ ਕਿ ਤੂੰ ਜੇ ਸਲੈਕਟ ਦਾ ਕੋਚ ਆ ਤੂੰ ਰੂਮਿੰਗ ਦਾ ਕੋਚ ਆ ਵੀ ਹਰ ਸਾਲ ਤੂੰ ਕਿੰਨੇ ਨੈਸ਼ਨਲ ਪਲੇਅਰ ਤਿਆਰ ਕਰੇ ਨੇ ਉਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਹੋਣੀ ਚਾਹੀਦੀ ਆ ਬਾਕੀ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨੀ ਜਾਵਾਂ ਵੀ ਜੇ ਕੋਈ ਬੰਦਾ ਸਪੋਰਟਸ ਚ ਲਾਉਣਾ ਹੈ ਉਹਨੂੰ ਸਪੋਰਟਸ ਬਾਰੇ ਨੌਲੇਜ ਹੋਵੇ ਜੇ ਬੰਦੇ ਆ ਕੋ ਆਪਾਂ ਡਾਕਟਰ ਸਪੋਰਟਸ ਲਾਤਾ ਉਹਨਾਂ ਡਾਕਟਰ ਸਪੋਰਟਸ ਸਪੋਰਟਸ ਬਾਰੇ ਨੌਲਜ ਹੈ ਨਹੀਂਗੀ ਤਾਂ ਉਹ ਉਹਨਾਂ ਸਪੋਰਟਸਮੈਨ ਦਾ ਬਿਲ ਫੇਰ ਨਹੀਂ ਕਰ ਸਕਦਾ ਕਿਉਂਕਿ ਸਪੋਰਟਸਮੈਨ ਬਣਨਾ ਬਹੁਤ ਹੀ ਬਹੁਤ ਵੱਡੀ ਸੌਖਾ ਕੰਮ ਨਹੀਂ ਘਟੋ-ਘਟ 10 ਤੋਂ 15 ਸਾਲ ਇੱਕ ਏਸ਼ੀਅਨ ਗ੍ਰੇਮਚੋ ਮੈਡਲ ਲੈਣੇ ਬਣਦੇ ਨੇ ਜਿੱਥੇ ਕਿ 60 ਕੰਟਰੀਆਂ ਪਾਰਟਿਸਿਪੇਟ ਕਰਦੀਆਂ ਨੇ ਉੱਥੇ 골ਡ ਸਿਲਵਰ ਬ੍ਰਾਂਜ਼ ਮੈਡਲ ਲੈਣਾ ਇਹਤੇ ਬਹੁਤ ਹੀ ਔਖੀ ਗੱਲ ਹੈ ਕਿਉਂਕਿ ਜੋਰਸ ਮੰਨਾ ਨਾ ਮੰਨ ਉਨੀ ਫੈਸਿਲਿਟੀ ਵੀ ਹੋਣੀ ਚਾਹੀਦੀ ਆ ਤੇ ਬਾਕੀ ਜਿੰਨੇ ਤੇ ਪੰਜਾਬ ਇੱਕ ਸਟੇਟ ਇੰਨੀ ਮੰਨੀ ਸਟੇਟ ਆ ਅਸੀਂ ਦੇਖੋ ਬਹੁਤ ਕਿੰਨੇ ਕਿੰਨੇ ਲੰਗਰ ਲਾਉਨੇ ਆ ਕਿੰਨੀ ਕਿੰਨੀ ਅਸੀਂ ਲੋਕਾਂ ਦੀਆਂ ਸੇਵਾ ਕਰਦੇ ਆ ਤੇ ਮੈਂ ਇੱਥੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਜਿੰਨੇ ਵੱਡੇ ਗੰਦੇ ਨੇ ਕਿ ਮੈਨੂੰ ਥੋੜਾ ਥੋੜਾ ਇੱਕ ਅੱਧਾ ਗਰੁੱਪ ਨੂੰ ਪਤਾ ਦਿਓ ਬੱਚਾ ਪੇਸ਼ੈਂਟ ਗੇਮ ਚ ਮੈਡਲ ਲੈ ਸਕਦਾ ਉਹਦੇ 4 ਸਾਲ ਵਾਸਤੇ ਦੀ ਡੈਡ ਦੀ ਦੇਖ ਲੇਗਾ ਮਾੜਾ ਮोटा ਦਾ ਖਰਚਾ ਪਰਚਾ ਕਿਉਂਕਿ ਇਹ ਜਿਹੜੀ ਸਪੋਰਟਸ ਦੇ ਵਿੱਚ ਇਹ ਜਿੰਨੇ ਵੀ ਸਪੋਰਟਸਮੈਨ ਨੇ ਗ੍ਰੀਡ ਸਪੋਰਟਸਮੈਨ ਇਹ ਆਉਂਦੇ ਨੇ ਕੁਝ ਘਰੋਂ ਇਹਨਾਂ ਤਕੜੇ ਨਹੀਂ ਹੁੰਦੇ ਉਹ ਤੇ ਕਈ ਵਾਰ ਤਾਂ ਉਹ ਆਪਦੀ ਡੈਡ ਨੂੰ ਵੀ ਲੈਸ ਪਾਉਂਦੇ ਜਿਹੜਾ ਕਿ ਉਹ ਮਾਡਲਾਂ ਤੋਂ ਵੰਝੇ ਰਹ ਜਾਂਦੇ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਵੀ ਤੇ ਪੰਜਾਬ ਦੇ ਜਿਹੜੇ ਹੋਰ ਬੰਦੇ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਜੇ ਤੁਹਾਡੇ ਇਲਾਕੇ 'ਚ ਕੋਈ ਹੋਰ ਮੁੰਡਾ ਤੇ ਉਹਦੀ ਸਕੂਲ ਦੀ ਫੀਸ ਭਰਦੋ ਉਹਦੀ ਜਿੰਮਾਤ ਨੂੰ ਡੈਕ ਦਾਫਾ ਵੀ ਮਦਦ ਕਰ ਸਕਦੇ ਆ ਆਪਾਂ ਨੂੰ ਕਰਨਾ ਚਾਹੀਦੀ ਆ ਉਹ ਪੰਜਾਬ ਦਾ ਨਾਂ ਰੋਸ਼ਨ ਕਰੂਗਾ ਫਿਰ ਇੰਡੀਆ ਦਾ ਨਾਂ ਰੋਸ਼ਨ ਕਰੂਗਾ ਇਸ ਕਰਕੇ ਮੇਰੀ ਸਾਰਿਆਂ ਨੇ ਇਹ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਸਾਰੇ ਸੰਯੋਗ ਦਿਓ ਤੇ ਆਪਾਂ ਜਿਵੇਂ ਅੱਜ ਤੱਕ 20 ਸਾਲ ਪਹਿਲਾਂ ਪੰਜਾਬ ਪਹਿਲੇ ਨੰਬਰ ਤੇ ਹੁੰਦਾ ਸੀ 1900 2003 ਦੇ ਵਿੱਚ ਨੈਸ਼ਨਲ ਕਮਾ ਹైదరాబాద్ ਹੁੰਦਾ ਸੀ ਜਦ ਕਿ ਮੈਂ ਉਸ ਟਾਈਮ ਇੰਡੀਆ ਦਾ ਟੀਮ ਕੈਪਟਨ ਸੀਗਾ ਤੇ ਮੈਂ ਪੰਜਾਬ ਦੀ ਵਲਾਈ ਕੀਤੀ ਸੀ ਉਸ ਟਾਈਮ ਸਾਡਾ ਪੰਜਾਬ ਨੂੰ ਸਾਰੀਆਂ ਸਟੇਟਾਂ ਚ ਪਹਿਲੇ ਨੰਬਰ ਤੇ ਆਇਆ ਸੀ ਹੁਣ ਅਸੀਂ 15ਵੇਂ ਨੰਬਰ ਤੇ ਆ ਰਹੇ ਆ ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਨਿੰਦ ਕਰਨ ਦੀ ਲੋੜ ਹੈ ਪੰਜਾਬ ਦੇ ਵਿੱਚ ਪਲੇਟਫਾਰਮ ਦੇਣ ਦੀ ਲੋੜ ਹੈ ਤੇ ਆਪਣੇ ਪੰਜਾਬ ਦਾ ਬਾਕੀ ਸਟੇਟਾਂ ਚ ਨਾ ਹੈ ਇਸ ਕਰਕੇ ਆਪਾਂ ਦੁਬਾਰਾ ਲੇ ਨੰਬਰ ਤੇ ਆਈਏ ਤੇ ਆਪਾਂ ਆਪਣੇ ਪੰਜਾਬ ਤੇ ਆਪਣੇ ਇੰਡੀਆ ਨੂੰ ਰੋਸ਼ਨ ਕਰੀਏ ਜਿਵੇਂ ਪਹਿਲਾਂ ਏਸ਼ੀਅਨ ਗੇਮ ਦੇ ਵਿੱਚ ਜੇਕਰ 30 ਮਾਡਲਾਂ ਨੂੰ ਹੁੰਦੇ ਸੀ ਅੱਜ 15 ਮਾਡਲ 15 ਮਾਡਲ ਆਪਣੇ ਪੰਜਾਬ ਸਟੇਟ ਦੇ ਹੁੰਦੇ ਸੀ ਤੁਸੀਂ ਜਿੰਨਾ ਪੁਰਾਣਾ ਇਤਿਹਾਸ ਆ ਉਹ ਦੇਖੋ ਜੇ ਹੁਣ ਕੇ ਜੇ ਹੁਣ ਆਪਾਂ ਸਖ ਮਾਡਲ ਆ ਰਹੇ ਨੇ ਤਾਂ ਪੰਜਾਬ ਸਟੇਟ ਦੇ ਤਿੰਨ ਦਾ ਚਾਰ ਬੰਦੇ ਹੁੰਦੇ ਨੇ ਤੇ ਉਹ ਜਿਹੜੀ ਜਿਹੜੀਆਂ ਕਮੀਆਂ ਰਹਿ ਗਈਆਂ ਉਹਨੂੰ ਆਪਾਂ ਦੂਰ ਕਰਕੇ ਤੇ ਆਪਾਂ ਪੰਜਾਬ ਨੂੰ ਦੁਬਾਰਾ ਪਹਿਲੇ ਨੰਬਰ ਤੇ ਲੈ ਕੇ ਆਈਏ ਸਤਿ ਸ਼੍ਰੀ ਅਕਾਲ ਜਲਾ ਸਾਹਿਬ ਕੀ ਕੀ ਸਮੇਂ ਆ ਰਿਹਾ ਵਿਚਾਰ ਆ ਲੈਣਾ ਬਹੁਤ ਹੋਤਾ ਹੈ ਅਨੁਰੋਧ ਧੰਨਵਾਦ ਜੀ ਮਾਸੇ ਜੀ ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਪੰਜਾਬ ਦੇ ਨੌਜਵਾਨ ਨੇ ਅਮਰੀਕਾ ਦੇ ਵਿੱਚ ਜਿੱਤ ਦੇ ਝੰਡੇ ਬੁਲੰਦ ਕੀਤੇ ਨੇ ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਜੀ ਆਪਣੇ ਸੱਤ ਪੁਲਿਸ ਪ੍ਰਸ਼ਾਸਨ ਨੂੰ ਸਭ ਤੋਂ ਪਹਿਲਾਂ ਮੈਂ ਮੁਬਾਰਕਾਂ ਦੇਣੀ ਚਾਹਨਾ ਉਹਨਾਂ ਦਾ ਉਹਨਾਂ ਦਾ ਬਾਰਾ ਡੀਜੀਪੀ ਸਾਹਿਬ ਨੂੰ ਮੁਬਾਰਕਾਂ ਦੇਣਾ ਚਾਹਨਾ ਤੇ ਮੁੱਖ ਮੰਤਰੀ ਸਾਹਿਬ ਨੂੰ ਮੁਬਾਰਕਾਂ ਦਿੰਦੇ ਆ ਜਿਨ੍ਹਾਂ ਨੇ ਇੱਕ ਤਸਵੀਰਾ ਤਰਾਸ਼ ਕੇ ਚੰਦਰਪ੍ਰੀਤ ਸਿੰਘ ਨੂੰ ਬਤਾਓ ਡੀਐਸਪੀ ਨੇ ਜਿਹੜੇ ਉਹਨਾਂ ਨੂੰ ਯੂਐਸਏ ਦੇ ਵਿੱਚ ਹੋ ਰਹੀਆਂ ਏਸ਼ੀਅਨ ਖੇਡਾਂ ਦੇ ਵਿੱਚ ਤੇ ਆਪਣੇ ਰੋਹਿੰਦ ਦੇ ਵਿੱਚ ਭੇਜਿਆ ਜਿੱਥੇ ਉਸਨੇ ਆਪਣੇ ਆਪਣਾ ਤੀਸਰਾ ਸਿਖਨ ਹਾਸਲ ਕਰਕੇ ਸਿਲਵਰ ਮੈਡਲ ਪ੍ਰਾਪਤ ਕੀਤਾ ਤੇ ਜਿੱਥੇ ਉਹਨੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ ਉੱਥੇ ਆਪਣੇ ਮਾਤਾ ਪਿਤਾ ਦਾ ਵੀ ਨੌਰਸ਼ਨ ਕੀਤਾ ਆਪਣੇ ਪੰਜਾਬ ਦਾ ਨੌਰਸ਼ਨ ਕਰਕੇ ਬਲੰਦੀਆਂ ਨੂੰ ਸ਼ੋਹਿਆ ਉਹਨੇ ਸਿਲਵਰ ਮੈਡਲ ਹਾਸਲ ਕਰਕੇ ਤੀਸਰੀ ਪੀਛਨਾਸਤ ਕੀਤੀ ਆ ਜਿੱਥੇ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਤੇ ਡੀਜੀਪੀ ਸਾਹਿਬ ਦਾ ਧੰਨਵਾਦ ਕਰਦਾ ਉਹਨਾਂ ਦੇ ਪਰਿਵਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਹੀਰਾ ਤਰਾਸ਼ ਕੇ ਇੱਥੇ ਪੰਜਾਬ ਲਈ ਭੇਜਿਆ ਪੰਜਾਬੋਂ ਭੇਜਿਆ ਜਿੱਥੇ ਉਹਨਾਂ ਦੇ ਫਾਦਰ ਸਾਹਿਬ ਇਹ ਆਪਣੇ ਐਸਪੀ ਸਾਹਿਬ ਜਗਜੀਤ ਸਿੰਘ ਜੱਲਾ ਅਰਜਨਵਾੜੀ ਨੇ ਉਹਨਾਂ ਨੇ ਆਪਣੇ ਪਿਆਬ ਲਈ ਬਹੁਤ ਕੁਝ ਕੀਤਾ ਉਹਨਾਂ ਨੇ 1999 ਦੇ ਵਿੱਚ ਅਰਜਨਵਾੜਾ ਪ੍ਰਾਪਤ ਕੀਤਾ ਜਿਹੜਾ ਰਾਸ਼ਟਰਪਤੀ ਸਾਹਿਬ ਵੱਲੋਂ ਦਿੱਤਾ ਜਾਂਦਾ ਉਹਨਾਂ ਨੇ ਆਪਣੀ ਪੋਜੀਸ਼ਨ ਹਾਸਲ ਕਰਕੇ ਅਰਜਨ ਅਵਾਰਡ ਹਾਸਲ ਕੀਤਾ ਜਿੱਥੇ ਮੈਂ ਉਹਨਾਂ ਨੂੰ ਵਧਾਈ ਦੇਣਾ ਤੇ ਪੂਰੇ ਪਰਿਵਾਰ ਨੂੰ ਵਧਾਈ ਦੇਣਾ ਤੇ ਪੂਰੇ ਪੰਜਾਬ ਵਾਸੀਆਂ ਨੂੰ ਵੀ ਵਧਾਈ ਦੇਣਾ ਜਿਨ੍ਹਾਂ ਨੇ ਸਾਡਾ ਹੀਰਾ ਤਰਾਸ਼ ਕੇ ਉਹਨਾਂ ਨੇ ਯੂਐਸਏ ਦੇ ਵਿੱਚ ਭੇਜਿਆ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਜਿੱਥੇ ਮੈਂ ਡੀਐਸਪੀ ਸਾਹਿਬ ਨੂੰ ਵੀ ਵਧਾਈ ਦੇਣਾ ਉਹਨਾਂ ਦੇ ਪਰਿਵਾਰ ਨੂੰ ਵਧਾਈ ਦੇਣਾ ਤੇ ਪੰਜਾਬ ਵਾਸੀਆਂ ਨੂੰ ਵੀ ਵਧਾਈ ਦੇਣਾ ਅੱਗੇ ਤੋਂ ਵੀ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਹੀਰੇ ਤਰਾਸ਼ਨ ਆਓ ਜੀ ਹੀਰੇ ਤਰਾਸ਼ਨ ਤਾਂ ਕਿ ਉਹ ਬਲੰਦੀਆਂ ਨੂੰ ਮਹਿਸੂਸ ਕਰਨ ਮਾਸਟਰ ਜੀ ਜੇ ਅਗਰ ਆਪਾਂ ਚੰਨਲਪਰੀ ਤੇ ਪਾਸਟ ਬਾਰੇ ਗੱਲ ਕਰਦੇ ਹਾਂ ਕਿਹੜੇ ਕਿਹੜੇ ਮਾਣੇ ਫਾਸਟ ਦੇ ਵਿੱਚ ਜੇ ਗੱਲ ਕੀਤੀ ਜਾਵੇ ਜੀ ਇੰਡੀਆ ਦੇ ਵਿੱਚ ਲੈ ਲਈਏ ਤਾਂ ਕੋਈ ਵੀ ਸਟੇਟ ਐਸੀ ਨਹੀਂ ਜਿੱਥੇ ਉਹ ਨਹੀਂ ਘਟਣ ਗਿਆ तकरीबन 36 ਸਗਾੜਾ ਭਪਾਲ ਸਾਰੀਆਂ ਸੀਟਾਂ ਦੇ ਵਿੱਚ तकरीबन ਉਹ ਵਧੀਆ ਮੈਡਲਾਸ ਕਰਕੇ ਆਉਂਦਾ ਰਿਹਾ ਤੇ ਅੱਜ ਹੁਣ ਯੂ ਐਸ ਏ ਦੇ ਵਿੱਚੋਂ ਵੀ ਉਹ ਸਿਲਵਰ ਮੈਡਲਾਸ ਕਰਕੇ ਆਇਆ ਤੇ तकरीबन ਮੈਨ ਇਸ ਮੈਨ ਇੰਚਾਮੇ ਦਾ ਵੀ ਕੋਈ ਸਟੇਟ ਐਸੀ ਹੋ ਜਿੱਥੋਂ ਨੇ ਜਿੱਤ ਪ੍ਰਾਪਤ ਨਹੀਂ ਕੀਤੀ ਜਿੱਥੇ ਪਾਲਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਉਥੇ ਸਾਰੇ ਉਹਨਾਂ ਦੇ ਮਾਤਾ ਪਿਤਾ ਨੇ ਬਹੁਤ ਸਹਿਯੋਗ ਦਿੱਤਾ ਜਿੱਥੇ ਮੈਂ ਕਹਿੰਦਾ ਵੀ ਸਾਡੇ ਇਲਾਕੇ ਦਾ ਵੀ ਬਹੁਤ ਵੱਡੀ ਦੇਣ ਆ ਜਿਨ੍ਹਾਂ ਨੇ ਹੌਸਲਾ ਵਧਾਈ ਕਰਕੇ ਉਹਨੂੰ ਏਡੀ ਏਡੀ ਬਲੰਤੀਆਂ ਤੇ ਪਹੁੰਚਾਇਆ ਅੱਗੇ ਫਿਊਚਰ ਦੇ ਵਿੱਚ ਵੀ ਅਸੀਂ ਜਿੱਥੇ ਮਹਾਰਾਜ ਨੂੰ ਕਾਮਨਾ ਕਰਦੇ ਆ ਵੀ ਅੱਗੇ ਤੋਂ ਵੀ ਜਿੱਥੇ ਪਾਲਸ ਪ੍ਰਸ਼ਾਸਨ ਸਹਉਦਯੋਗ ਦਿੰਦੀ ਰਹੇ ਤੇ ਉਥੇ ਇਹ ਜੀ ਚੰਦਰਪ੍ਰੀਤ ਵਰਗੇ ਹੋਰ ਜਿਹੜੇ ਤਰਾਸ਼ੇ ਜਾਣ ਤੇ ਵਧੀਆ ਤੋਂ ਵਧੀਆ ਮੇਜ ਦਾ ਨਾਂ ਰੋਸ਼ਨ ਕਰਨ ਤੇ ਵਧੀਆ ਤੋਂ ਵਧੀਆ ਮੈਡਲ ਪ੍ਰਾਪਤ ਕਰਕੇ ਦੇਸ਼ ਵਿੱਚ ਵਾਪਸੀ ਕਰਨ ਜੋ ਬਾਸੋ ਜੀ ਕੋਈ ਮੈਸੇਜ ਦੇਣਾ ਚਾਹਦੇ ਹੋ ਜੀ ਤੁਸੀਂ ਜੰਦ-ਜੰਦ ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ ਜੀ ਵੀ ਸਭ ਤੋਂ ਸਾਨੂੰ ਆਪਣੇ ਪਿੰਡਾਂ ਦੇ ਗਰਾਊਂਡਾਂ ਦਾ ਖਿਆਲ ਰੱਖਣਾ ਚਾਹੀਦਾ ਤੇ ਬੱਚਿਆਂ ਨੂੰ ਇੱਧਰ ਮੋਟੀਵੇਟ ਕਰਕੇ ਨਵੀਂ ਪੀੜੀ ਨੂੰ ਤਿਆਰ ਕਰਨਾ ਚਾਹੀਦਾ ਤਾਂ ਜੋ ਜੇਕਰ ਗਰਾਊਂਡ ਖਰਾਬ ਵੀ ਨੇ ਸਾਡਾ ਸਰਕਾਰਾਂ ਨਾਲ ਚਾਹੇ ਬਣਨ ਦਾ ਚਾਹੇ ਨਹੀਂ ਬਣੇ ਸਾਨੂੰ ਆਪ ਧਿਆਨ ਦੇਣ ਦੀ ਲੋੜ ਆ ਇਸ ਗੱਲ ਵੱਲ ਤੇ ਗਰਾਊਂਡਾਂ ਦਾ ਧਿਆਨ ਰੱਖ ਕੇ ਜਿੱਥੇ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਕੇ ਗਰਾਊਂਡਾਂ ਵੱਲ ਭੇਜੀਏ ਤਾਂ ਜੋ ਬੱਚੇ ਅੱਗੇ ਵੱਧ ਕੇ ਵਧੀਆ ਪ੍ਰਦਰਸ਼ਨ ਕਰਨ ਤੇ ਹੌਲੀ ਹੌਲੀ ਅਸੀਂ ਤਿਆਰ ਕਰਕੇ ਦੇਸ਼ ਵੱਲੋਂ ਉਹਨਾਂ ਨੂੰ ਤੋਰੀਏ ਤਾਂ ਜੋ ਸਾਡੇ ਦੇਸ਼ ਜਿੱਥੇ ਸਾਡਾ ਦੇਸ਼ ਤਰੱਕੀ ਕਰੇਗਾ ਉੱਥੇ ਸਮਾਜ ਖੁਸ਼ਹਾਲ ਹੋਵੇਗਾ ਸਮਾਜ ਬਾਰੇ ਤਾਂ ਜੀ ਮੈਂ ਬੇਨਤੀ ਕਰਨੀ ਚਾਹਣਾ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਸਾਰੇ ਜਿੰਨੇ ਵੀ ਆਪਣੇ ਹਲਕੀ ਦੇ ਜਾਂ ਵਾਂਢੀ-ਵਾਂਢੀ ਬੱਚੇ ਜਿਨ੍ਹਾਂ ਨੂੰ ਸਾਰਿਆਂ ਨੂੰ ਗਰਾਂਡਾ ਵੱਲ ਤੋਰੀਏ ਤਾਂ ਜੋ ਸਾਡਾ ਸਮਾਜ ਨਸ਼ਾ ਰਹਿਤ ਹੋ ਸਕੇ ਜੇ ਕੋਈ ਗਰੀਬ ਪਰਿਵਾਰ ਦਾ ਬੱਚਾ ਉਹਨਾਂ ਦੀ ਸਾਡੀ ਇਹ ਸਾਨੂੰ ਸਾਰਿਆਂ ਦਾ ਸਹਿਯੋਗ ਪੰਡਦਾ ਵੀ ਉਹਨਾਂ ਦੇ ਇੱਕ ਦੂਜੇ ਦੀ ਆਪਾਂ ਹੈਲਪ ਕਰਕੇ ਜੇ ਕਿਸੇ ਵਿੱਚ ਬੱਚੇ ਦੇ ਕਿਸੇ ਦੇ ਬੱਚੇ ਵਿੱਚ ਕਿਸੇ ਗਰੀ ਪਰਿਵਾਰ ਦੇ ਬੱਚੇ ਵਿੱਚ ਕੋਈ ਟੈਲੈਂਟ ਆ ਉਹਨੂੰ ਤਰਾਸ਼ ਕੇ ਉਹਨੂੰ ਅੱਗੇ ਅਸੀਂ ਸਾਰੇ ਜਾਣੇ ਹੈਲਪ ਕਰਕੇ ਉਹਨੂੰ ਅੱਗੇ ਭੇਜੀਏ ਤਾਂ ਜੋ ਸਾਡਾ ਜਿੱਥੇ ਸਮਾਜ ਵਧੀਆ ਤਰੱਕੀ ਕਰੇ ਉਥੇ ਅਸੀਂ ਸਮਾਜਕ ਤੌਰ ਤੇ ਵੀ ਸਾਡੇ ਬੱਚੇ ਅੱਗੇ ਜਾਣ ਤੇ ਜਿੱਥੇ ਸਮਾਜ ਦਾ ਨਵ ਰੋਸ਼ਨ ਕਰਨ ਉਥੇ ਪੂਰੇ ਪੰਜਾਬ ਦਾ ਨਵ ਰੋਸ਼ਨ ਕਰ ਦੇ ਨਹੀਂ ਸਕੋ ਪੂਰੇ ਦੇਸ਼ ਦਾ ਨਵ ਰੋਸ਼ਨ ਕਰਨ ਦੇਖੋ ਜੀ ਸਾਡੀ ਗੁਰੂ ਸਾਨੂੰ ਗਰਾਉਂਡਾਂ ਵੱਲ ਵੀ ਧਿਆਨ ਦੇਣ ਦੀ ਲੋੜ ਆ ਕਿ ਕੱਲ ਮੇਰਾ ਪੂਰਾ ਸਰਕਾਰਾਂ ਤੇ ਨਹੀਂ ਸਾਨੂੰ ਸੋਚਣਾ ਚਾਹੀਦਾ ਸਗੋਂ ਆਪ ਸਾਨੂੰ ਜਾ ਕੇ ਇਕੱਲੇ ਇਕੱਲੇ ਆਪਣੇ ਜੋ ਵੀ ਅਸੀਂ ਜਿੰਨਾ ਕੁ ਸਾਡਾ ਸਹਿਯੋਗ ਬਣਦਾ ਸਾਨੂੰ ਗਰਾਉਂਡਾਂ ਵੱਲ ਧਿਆਨ ਦਿੰਦੇ ਹੋਏ ਅਸੀਂ ਜਿੱਥੇ ਅਸੀਂ ਗਰਾਉਂਡਾਂ ਨੂੰ ਸਫਾਈ ਕਰਾਉਣ ਦੀ ਲੋੜ ਆ ਉਥੇ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਸਹਿਯੋਗ ਕਰਨ ਦੀ ਲੋੜ ਆ ਇਸ ਕਰਕੇ ਇੰਨੀਆਂ ਗੱਲਾਂ ਕਹਿੰਦਾ ਸ਼ਮਾਂ ਅਜਾਤਿਕਾ ਬਾਈਕੂ ਜੀ ਦਾ ਖਾਲਸਾ ਬਾਈਕੂ ਜੀ ਫਤਿਹ ਬਹੁਤ ਧੰਨਵਾਦ ਮਸ਼ੂਏ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਫਤਿਹ ਮਾਯਾ ਰਮਦੇਵ ਸਿੰਘ ਪ੍ਰਧਾਨ ਆਰਤੀ ਐਸੋਸੀਏਸ਼ਨ ਸਮਰਾਲਾ ਮੰਡੀ ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਅਪੀਲ ਕਰਨਾ ਕਿ ਪਾਣੀਆਂ ਦੀ ਆਪਾਂ ਸਾਰੇ ਬਚਤ ਕਰੀਏ ਤੇ ਪਾਣੀਆਂ ਦੇ ਰਾਖੇ ਬਣੀਏ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਦੀਆਂ ਜਿਹੜੀਆਂ ਆਨਲਾਈਨੀਆਂ ਨਸੜਾ ਨੇ ਉਹਨਾਂ ਵਾਸਤੇ ਕੁਸਮਾ ਕੁਸ ਤੀਜਾ ਬਚਾ ਕੇ ਛੱਡੀਏ ਆਪਣੇ ਕੋਲੋਂ ਸਭ ਤੋਂ ਵੱਡਾ ਜਿਹੜਾ ਕੁਦਰਤੀ ਸਰੋਤ ਆ ਪਾਣੀ ਹੈ ਜਿਹੜਾ ਕਿ ਧਰਤੀ ਵਿੱਚ ਘਟਦਾ ਜਾ ਰਿਹਾ ਹੈ ਅੱਪਾ ਸਾਰੇ ਬੰਦੇ ਜੇ ਪ੍ਰਾਣ ਕਰ ਲਈਏ ਹਰ ਰੋਜ਼ ਪੰਜਾਬ ਦੀ ਤਕਰੀਬਨ 4 ਕਰੋੜ ਦੇ ਨੇੜੇ ਤੇੜੇ ਵਾਦੀ ਹੈ ਜੇ ਇੱਕ ਤੋਂ ਬੰਦਾ 1 ਲੀਟਰ ਵੀ ਪਾਣੀ ਬਚਾਉਂਦਾ ਹੈ ਤਾਂ 4000 ਕਰੋੜ ਲੀਟਰ ਪਾਣੀ ਬਚ ਰਿਹਾ ਹੈ ਇਹਦੇ ਨਾਲ ਸਾਡਾ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਦੀ ਜ਼ਿੰਦਗੀ ਦਾ ਨਿਰਭਾਰ ਸੌਫਾ ਹੋਊਗੀ ਮੈਂ ਸਾਰੇ ਪੰਜਾਬੀ ਭੈਣਾ ਭਰਾਵਾਂ ਨੂੰ ਫੀਲ ਕਰਦਾ ਆ ਇਸਾਨ ਵੀਰਾਂ ਨੂੰ ਵੀ ਪਾਣੀ ਦੀ ਬਚਤ ਵੱਡੇ ਤਿੰਕੇ ਨਾਲ ਕੀਤੀ ਜਾਵੇ ਇਹਨੂੰ ਵਰਤੋਂ ਵੀ ਸਹੀ ਉਹਨਾਂ ਬਣੀ ਨਾ ਛੱਡੋ ਇਹ ਜਿਹੜੀ ਟਰੈਡੂ ਪੈਣਾ ਭਰਾ ਆਪਣੇ ਪਾਣੀ ਵਰਤਦੇ ਨੇ ਤਾਰਾਂ ਤੋੜ ਲਈ ਹੋਰ ਕੰਮ ਕਾਜ ਲਈ ਕਿਹੜੇ ਤੋੜ ਲਈ ਉਹ ਨੂੰ ਥੋੜਾ ਜਿਆਦਾ ਬਰੇਜ ਨਾਲ ਕੰਮ ਕਰਨਾ